ਥੋੜਾ ਹਾਥੀਓ ਜਿਹੜੇ ਵਿਚਾਰ ਕਰਨ ਵਾਲੇ ਤੋਂ ਆਪਾਂ ਨਾਲੋਂ ਸੱਚੇ ਨੇ ਜ਼ੋਰ ਦਿਓ ਤੁਸੀਂ ਪਾਰਲੀਮੈਂਟ ਦੇ ਅੰਦਰ ਜੋ ਕਰ ਸਕਦੇ ਹੋ ਪੂਰੇ ਦੇਸ਼ ਦੇ ਵਿੱਚ ਸਾਡਾ ਮੈਸੇਜ ਹੋਊ ਫਿਰ ਇਹ ਮੌਤ ਤੱਕ ਤੱਕ ਨਾ ਇਹਨੂੰ ਕੋਈ ਆ ਵੀ ਪਾਲੇ ਇਧਰ ਕਰ ਸਕਦਾ ਹੈ। ਨਾ ਇਹਨੂੰ ਕੋਈ ਪਾਲੇ ਇਧਰ ਕਰ ਸਕਦਾ। ਤੇ ਜਿਹੜੇ ਤਰੀਕੇ ਨਾਲ ਹੋਣੀ ਹੈ ਬੀੜੂ ਸਾਹਿਬ ਉਹ ਵੀ ਤੇ ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸਦਨ ਹੋਣੀ ਹੈ, ਕਿਵੇਂ ਹੋਣੀ ਹੈ, ਕਿਹੋ ਜੀ ਹੋਣੀ ਕੋਈ ਬਦਲ ਨਹੀਂ ਸਕਦਾ। ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾ ਕਿਸੇ ਹੋਰ ਪਾਵਰ ਦੇ ਹੱਥ ਜਾਏ। ਉਹਦੀ ਚਿੰਤਾ ਕਿਸ ਕਰਦੀ ਹੈ? ਸੂਚਨਾ ਨਾ ਕਰੀਏ ਸੂਚਨਾ ਨਹੀਂ ਕਿ ਸ਼ਾਇਦ ਹੁਣ ਆਪਾਂ ਇਹ ਡਾਡ ਡਾਕਰਾ ਲਾ ਕੀਤਾ ਹੈ ਸ਼ਾਇਦ ਕਿਸਾਨਾਂ ਨੂੰ ਕੁਝ ਦਵਾ ਜੀ ਪਾਣੀ ਦੇ ਦੇ ਸਾਰੇ ਲਾਇਆ ਸਾਰਾ ਵੀ ਤਾਕਤ ਲੱਗੇ ਗਾਨੋਂ ਬਿਲਕੁਲ ਠੀਕ ਸਾਹਿਬ ਤੁਸੀਂ ਬੜੀ ਗੱਲ ਹੈ ਜੋ ਡੀਐਸ ਕੁਰਬਾਨੀ ਨੂੰ ਅਸੀ ਜੋ ਕਾਂਗਰਸੀ ਵਰਧਾਨਜੀ ਵਗੈਰਾ ਕੋਈ ਫੋਨ ਨਹੀਂ ਉਡੀ ਕਿਸਾਨੀयत ਵਿਚਾਰ ਰਹੇ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਤੇ ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਜਿੱਥੇ ਪਾਣੀ ਨਹੀਂ ਖਾਲੀ ਬਲਾ ਪਾਣੀ ਮੰਗਦਾ ਅੱਛਾ ਚਲੋ ਕੋਈ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ rau ji ਨੇ ਫੇਰ ਅੰਟਰ ਰਿਜਿੰਡਰ ਸਾਰੇ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਨ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭਿੰਦੇ ਉਹ ਨਿਕਲਦਾ ਹੈ ਪਰ ਅਸੀਂ ਪੂਰੀ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਾਣੇ ਵਿਚਾਰ ਕਰਕੇ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ ਧਿਆਨ ਰੱਖਿਓ ਆਪਣਾ ਪਲੀਜ਼ ਸਿਹਤ ਦਾ ਧਿਆਨ ਤੁਹਾਨੂੰ ਹਾਥਿਓ ਜਿਹਦੇ ਤੇ ਵਿਚਾਰ ਕਰਨੇ ਮਾਰੇ ਤਾਂ ਬਹੁਤ ਅੱਛੇ ਜਜ਼ੋਰ ਦਿਓ ਤੁਸੀਂ ਪਰ ਇਹ ਵੀ ਇੰਦਰ ਜੋਕਰ ਸਾਹਿਬ ਕੋਲੇ ਦੇ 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 پورے ਦੇਸ਼ ਦੇ ਵਿੱਚ ਸਾਡਾ ਮੈਸੇਜ ਹੋ ਕੋਈ ਮਾਤਾ ਮਾਤਾ ਤੱਕ ਪਹੁੰਚਦਾ ਨਾਇਨ ਕੋਈ ਆਦਿ ਪਾਲ ਇਧਰ ਕਰ ਸਕਦਾ ਹੈ ਨਾਇਨ ਕੋਈ ਪਾਲ ਇਧਰ ਕਰ ਸਕਦਾ ਹੈ ਤੇ ਜਿਹੜੇ ਤਰੀਕੇ ਨਾਲ ਹੋਣੀ ਹੈ ਵੀਰ ਸਿੰਘ ਸਾਹਿਬ ਉਹ ਵੀ ਤੇ ना किसी पता किस दिन होनी है किहोजी होनी है हो जी होनी है कोई पता नहीं जी चीज़ का पता ही नहीं किसी दूसरे के हाथ से किसी होर पावर के हाथ चाहिए वो चिंता किस गलती है सो य चिंता ना करिए आप चिंता करिए तो शायद हम आप एडा उपराला है शायद किसानों ने कुछ किस दुआज ਪਾਣੀ ਦੇ ਦੇ ਸਾਰੇ ਲੱਗੇ ਸਾਰੇ ਬਟਾ ਦਿੱਤੇ ਠੀਕ ਹੈ ਗਾਨੋ ਬਿਲਕੁਲ ਠੀਕ ਹੈ ਵੱਡੀ ਗੱਲ ਹੈ ਜੋ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਵਰਧਾਨਜੀਤ ਵਗੈਰਾ ਕਦੀ ਫੋਨ ਨਹੀਂ ਕਰਦੇ ਜੀ ਸਾਡੀ ਕਿਸਾਨੀयत ਵਿਚਾਰ ਰਹੇ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਤੇ ਅਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਫਿੱਟੇ ਬਟਕਲਾਸ ਨਹੀਂ ਪਾਣੀ ਮੰਗਦਾ ਸਿੰਗਲਪੁਰ ਨੂੰ ਅੱਛਾ ਚਲੋ ਬਾਅਦ ਵਿੱਚ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅੰਟਰਿੰਦਰ ਰਾਉ ਇਹ ਸੁੱਧ ਦੇਤੇ ਜਿਹੜੀ ਹੈ ਕੋਈ ਨਾਤਾ ਕੋਈ ਚਰਚਾ ਕਰਨ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜਦੇ ਉਹ ਨਿਕਲਦਾ ਹੈ ਪਰ ਅਸੀਂ ਪੂਰੀ ਵਾਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਦੇ ਦਗਾ ਤੁਹਾਨੂੰ दर्शन करण चाहींद ध्यान रखियो प्लीज़ ध्यान रखियो